ਬੇਨਤੀ ਇਹ ਹੈ ਕਿ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਐਡ ਪਾਈ ਸੀ, ਕਿਸੇ ਭਰਾ ਦੀ ਐਡ ਪਾਈ ਸੀ ਕਿ ਉਹਨਾਂ ਨੂੰ ਵਰਕਰ ਚਾਹੀਦੇ ਸੀ, ਲੇਕਿਨ ਉਸ ਐਡ ਦੇ ਵਿੱਚ ਲਗਭਗ ਚੁਤਾਲੀ ਹਜ਼ਾਰ ਮੈਨੂੰ ਫੋਨ ਆਏ ਆ, ਜਿਹੜਾ ਲੋਕਾਂ ਨੂੰ ਕੰਮਕਾਰ ਨਹੀਂ ਮਿਲ ਰਿਹਾ, ਜਿਹੜੇ ਇਸ ਵੇਲੇ ਬੇਰੁਜ਼ਗਾਰ ਨੇ। ਜ਼ਰੂਰੀ ਨਹੀਂ ਹੈ ਕਿ ਸਾਡੇ ਹਲਕੇ ਤੋਂ ਕਾਲਾਂ ਆਈਆਂ ਨੇ, ਕਿਉਂਕਿ ਅਸੀਂ ਕਾਲ ਤਾਂ ਆਪਣੇ ਹਲਕੇ ਨੂੰ ਦਿੱਤੀ ਸੀ, ਦੀਨਾਨਗਰ ਹਲਕੇ ਨੂੰ ਦਿੱਤੀ ਸੀ ਕਿ ਦੀਨਾਨਗਰ ਦੇ ਲੋਕਾਂ ਵਾਸਤੇ ਰੋਜ਼ਗਾਰ ਜਿਹੜਾ ਉਹ ਹੈਗਾ, ਉਹ ਆਪਣੇ ਕੰਮ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਉਸ ਵਿੱਚ ਮੈਂ ਨੰਬਰ ਆਪਣਾ ਐਡ ਕਰ ਦਿੱਤਾ, ਆਪਣਾ ਨੰਬਰ ਮੈਂਸ਼ਨ ਕੀਤਾ। ਕਾਲਾਂ ਕਿੱਥੋਂ ਕਿੱਥੋਂ ਆਈਆਂ? ਮਾਨਸਾ, ਬਠਿੰਡਾ, ਰੋਪੜ, ਮੋਹਾਲੀ, ਚੰਡੀਗੜ੍ਹ, ਐਵਰੀ ਡਿਸਟ੍ਰਿਕਟ ਦੇ ਵਿੱਚੋਂ ਮੈਨੂੰ ਕਾਲਾਂ ਆਈਆਂ। ਇਹ ਨਹੀਂ ਕਿ ਕੋਈ ਐਮਐਲਏ ਕਹਦੇ ਕਿ ਮੇਰੇ ਪਿੰਡ ਚੋਂ ਨਹੀਂ ਆਈ, ਕੋਈ ਮੰਤਰੀ ਕਹਦੇ ਮੇਰੇ ਪਿੰਡ ਚੋਂ ਨਹੀਂ ਆਈ। ਹਰ ਇੱਕ।